ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਣੀ ਤੇ ਤਿੰਨ ਸਾਲ ਜਿਹੜੇ ਸਾਡੇ ਉਹ ਪੂਰੇ ਹੋਏ ਨੇ ਤੇ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਬਹੁਤ ਵੱਡੀਆਂ ਪ੍ਰਾਪਤੀਆਂ ਤੇ ਸਭ ਤੋਂ ਵੱਡੀ ਗੱਲ ਕਿ ਜੋ ਅਸੀਂ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਪੂਰੇ ਕਰਕੇ ਅਸੀਂ ਲੋਕਾਂ ਦਾ ਵਿਸ਼ਵਾਸ ਜਿੱਤਿਆ। ਜਿਉਂ-ਜਿਉਂ ਸਮਾਂ ਬੀਤਦਾ ਗਿਆ, ਲੋਕਾਂ ਦਾ ਵਿਸ਼ਵਾਸ ਸਾਡੇ ਵਿੱਚ ਵੱਧਦਾ ਗਿਆ। ਹੁਣ ਪਿਛਲੇ ਸਮੇਂ ਦੇ ਵਿੱਚ ਬੇਸ਼ੱਕ ਜਿਹੜੇ ਚਾਰ ਬਾਈ ਇਲੈਕਸ਼ਨ ਹੋਏ ਤੇ ਮੈਂ ਉਹਨਾਂ ਦੀ ਗੱਲ ਕਰ ਲਾਂ, ਉਸ ਤੋਂ ਪਹਿਲਾਂ ਜਲੰਧਰ ਦਾ ਬਾਈ ਇਲੈਕਸ਼ਨ ਹੋਇਆ, ਮੈਂ ਉਹਦੀ ਗੱਲ ਕਰ ਲਾਂ, ਜੇ ਪੰਚਾਇਤਾਂ ਦੇ ਇਲੈਕਸ਼ਨ ਹੋਏ ਮੈਂ ਉਹਦੀ ਗੱਲ ਕਰਾਂ, ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ, ਨਗਰ ਪੰਚਾਇਤਾਂ ਦੇ ਇਲੈਕਸ਼ਨ ਹੋਏ, ਸਾਰੇ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੇ ਸਾਨੂੰ ਬਹੁਤ ਵੱਡਾ ਸਮਰਥਨ ਦਿੱਤਾ ਹੈ ਤੇ ਵੱਡੀਆਂ ਜਿੱਤਾਂ ਹਾਸਲ ਹੋਈਆਂ ਨੇ, ਜਿਹੜੀਆਂ ਇਸ ਗੱਲ ਦੀਆਂ ਪ੍ਰਤੀਕ ਨੇ ਕਿ ਲੋਕ ਸਾਡੇ ਕੀਤੇ ਕੰਮਾਂ ਕਾਰਾਂ ਤੋਂ ਖੁਸ਼ ਨੇ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਲੋਕਾਂ ਨਾਲ ਵਾਅਦਾ ਕੀਤਾ ਸੀ, ਆ ਹੁਣ ਅਸੀਂ ਯੁੱਧ ਨਸ਼ਿਆਂ ਵਿਰੁੱਧ ਇਹ ਜਿਹੜੀ ਮੁਹਿੰਮ ਚਲਾਈ ਹੈ, ਇਹਦੇ ਬਹੁਤ ਸਾਰਥਕ ਨਤੀਜੇ ਨਿਕਲੇ ਨੇ ਤੇ ਲੋਕਾਂ ਦੇ ਵਿੱਚ ਇਹ ਵਿਸ਼ਵਾਸ ਬਣ ਗਿਆ ਕਿ ਸਰਕਾਰ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰ ਦੇਗੀ। ਤੇ ਜਿਹੜੇ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਲੋਕ ਪਏ ਹੋਏ ਸੀ, ਉਹਨਾਂ ਨੂੰ ਭਾਜੜਾਂ ਵੀ ਪਈਆਂ ਹੋਈਆਂ ਨੇ। ਤੇ ਸਾਡਾ ਸਪਸ਼ਟ ਕਹਿਣਾ, ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜਾਂ ਤਾਂ ਕਾਰੋਬਾਰ ਨਸ਼ਿਆਂ ਦਾ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ। ਅਸੀਂ ਇਸ ਲੋਕਾਂ ਦੀ ਲੜਾਈ ਨੂੰ, ਕਿਉਂਕਿ ਲੋਕ ਬਹੁਤ ਦੁਖੀ ਹੈ, ਇਸ ਲੜਾਈ ਨੂੰ ਅਸੀਂ ਫੈਸਲਾਕੁੰਨ ਤੌਰ ਦੇ ਵਿੱਚ ਲੈ ਕੇ ਜਾਣਾ ਤੇ ਲੈ ਕੇ ਜਾਵਾਂਗੇ। ਇਹ ਕੋਈ ਆਰਜੀ ਅਸੀਂ ਪ੍ਰਬੰਧ ਨਹੀਂ ਕੀਤਾ ਕਿ ਆਰਜੀ ਤੌਰ ਤੇ ਅਸੀਂ ਇੱਕ ਮੁਹਿੰਮ ਚਲਾ ਲਈ ਤੇ ਇਹਨੂੰ ਬੰਦ ਕਰ ਦਿਆਂਗੇ। ਇਹ ਉਦੋਂ ਤੱਕ ਚੱਲੂਗੀ ਜਦੋਂ ਤੱਕ ਨਸ਼ੇ ਦਾ ਨਾਂ ਵੀ ਨਹੀਂ ਇੱਥੋਂ ਖਤਮ ਕਰ ਦਿੰਦੇ ਪੰਜਾਬ ਦੇ ਵਿੱਚੋਂ, ਉਦੋਂ ਤੱਕ ਮੁਹਿੰਮ ਚੱਲੇਗੀ। ਬਾਕੀ ਭ੍ਰਿਸ਼ਟਾਚਾਰ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਇਸ ਨੂੰ ਸਭ ਲੋਕ ਮੰਨ ਕੇ ਚੱਲਦੇ ਆ ਤੇ ਭ੍ਰਿਸ਼ਟਾਚਾਰ ਬਹੁਤ ਹੱਦ ਤੱਕ ਘਟਿਆ ਵੀ ਹੈ। ਸੋ ਜਿਹੜੇ ਕੁਝ ਲੋਕ ਸਰਕਾਰ ਨੂੰ ਧਮਕੀਆਂ ਦੇ ਕੇ ਦੱਬਣਾ ਚਾਹੁੰਦੇ ਸੀ, ਉਹਨਾਂ ਨੂੰ ਵੀ ਸਪਸ਼ਟ ਸੰਦੇਸ਼ ਹੈ ਕਿ ਸਰਕਾਰ ਤੁਹਾਡੀ ਹਰ ਗੱਲ ਸੁਣਨ ਨੂੰ ਤਿਆਰ ਹੈ। ਜੋ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ ਜਾਂ ਕਰਵਾਉਣਾ ਚਾਹੁੰਦੇ ਹੋ, ਅਸੀਂ ਇੱਕ ਸੀਮਿਤ ਦਾਇਰੇ ਦੇ ਵਿੱਚ ਰਹਿ ਕੇ, ਕਾਨੂੰਨ ਦੇ ਵਿੱਚ ਰਹਿ ਕੇ ਅਸੀਂ ਸਭ ਕੁਝ ਕਰਨ ਨੂੰ ਤਿਆਰ ਹਾਂ। ਪਰ ਜੇ ਕੋਈ ਧਮਕੀਆਂ ਦੇ ਨਾਲ ਕਰਾਉਣਾ ਚਾਹੂਗਾ, ਉਹ ਅਸੀਂ ਕਰਨਾ ਨਹੀਂ ਤੇ ਨਾ ਹੋਣ ਦੇਣਾ ਹੈ। ਸੋ ਇਹ ਵੀ ਸਪਸ਼ਟ ਸੰਦੇਸ਼ ਅਸੀਂ ਦਿੱਤਾ ਹੈ। ਸੋ ਕੁੱਲ ਮਿਲਾ ਕੇ ਤਿੰਨ ਸਾਲ ਦੀਆਂ ਜੋ ਪ੍ਰਾਪਤੀਆਂ ਹੈਗੀਆਂ, ਉਹ ਬਹੁਤ ਵੱਡੀਆਂ ਪ੍ਰਾਪਤੀਆਂ ਨੇ ਤੇ ਇੱਕ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾ ਦਿਆਂਗੇ, ਤਾਂ ਉਦੋਂ ਦੂਜੀਆਂ ਪਾਰਟੀਆਂ ਨੇ ਮਜ਼ਾਕ ਕਰਦੇ ਸੀ, ਪਰ ਅਸੀਂ ਇਸ ਗੱਲ ਦੇ ਵਿੱਚ ਕਾਮਯਾਬ ਹੋਏ ਹਾਂ ਕਿ ਟੇਲਾਂ ਤੱਕ ਪਾਣੀ ਪਹੁੰਚਾ ਰਹੇ ਹਾਂ। ਜਿਹੜੇ ਖੇਤਾਂ ਨੂੰ ਪਿਛਲੇ ਅਠੱਤੀ ਅਠੱਤੀ ਸਾਲਾਂ ਤੋਂ, ਚਾਲੀ ਚਾਲੀ ਸਾਲਾਂ ਤੋਂ ਕਦੇ ਪਾਣੀ ਨਹੀਂ ਲੱਗਿਆ ਸੀ ਅਤੇ ਲੋਕਾਂ ਨੇ ਆਸ ਛੱਡਤੀ ਸੀ ਕਿ ਸਾਡੇ 'ਤੇ ਪਾਣੀ ਲੱਗ ਹੀ ਨਹੀਂ ਸਕਦਾ ਕਦੇ, ਉਹ ਅਸੀਂ ਆਸ ਹੈ ਜਿਹੜੀ ਦੁਬਾਰੇ ਲੋਕਾਂ ਦੇ ਵਿੱਚ ਜਾਗੀ ਹੈ। ਉਹ ਅਸੀਂ ਸੂਏ ਖਾਲ ਬਣਾਏ ਨੇ, ਕਰੀਬ ਸੋਲਾਂ ਹਜ਼ਾਰ ਪੰਜ ਸੌ ਕੁਛ ਗਿਣਤੀ ਹੈ ਇਹਨਾਂ ਦੀ ਜਿਹੜੇ ਨਵੇਂ ਖਾਲ ਬਣਾਏ ਨੇ। ਰਜਵਾਹੇ ਕੰਕਰੀਟ ਦੇ ਕੀਤੇ ਨੇ, ਨਹਿਰਾਂ ਕੰਕਰੀਟ ਦੀਆਂ ਬਣਾਈਆਂ ਨੇ। ਸੋ ਜਿਹੜਾ ਡੈਮਾਂ ਦਾ ਅਸੀਂ ਬਾਹਠ ਪਰਸੈਂਟ ਪਾਣੀ ਯੂਜ ਕਰਦੇ ਸੀ, ਅੱਜ ਅਸੀਂ ਚੁਰਾਸੀ ਪਰਸੈਂਟ ਪਾਣੀ ਯੂਜ ਕਰਨ ਲੱਗੇ। ਸੋ ਜਿਹੜਾ ਪੰਜਾਬ ਦੇ ਲਈ ਅੱਜ ਸਭ ਤੋਂ ਵੱਡਾ ਖਤਰਾ ਹੈ ਕਿ ਪੰਜਾਬ ਦੀ ਧਰਤੀ ਹੇਠਲਾ ਪਾਣੀ ਖਤਮ ਹੁੰਦਾ ਜਾ ਰਿਹਾ। ਸੋ ਅਸੀਂ ਨਹਿਰੀ ਪਾਣੀ ਹੈ ਜਿਹੜਾ ਖੇਤਾਂ ਤੱਕ ਪਹੁੰਚਾ ਰਹੇ ਹਾਂ, ਉਹਦੇ ਨਾਲ ਫਸਲ ਵੱਧ ਹੋਣੀ ਹੈ। ਅਤੇ ਜਿਹੜਾ ਗਰਾਊਂਡ ਵਾਟਰ ਹੈ, ਧਰਤੀ ਹੇਠਲਾ ਪਾਣੀ ਹੈ, ਜਦੋਂ ਖੇਤਾਂ ਨੂੰ ਨਹਿਰ ਦਾ ਪਾਣੀ ਮਿਲ ਗਿਆ, ਧਰਤੀ ਹੇਠਲਾ ਪਾਣੀ ਬਚਣਾ ਅਤੇ ਵੱਡੀਆਂ ਮੋਟਰਾਂ ਦੇ ਨਾਲ ਪਾਣੀ ਖਿੱਚਿਆ ਜਾਂਦਾ, ਉੱਧਰ ਬਿਜਲੀ ਦੀ ਵੀ ਬੱਚਤ ਹੋਣੀ ਹੈ। ਸੋ ਅਸੀਂ ਜਿਹੜਾ ਚਾਰ ਸੌ ਕਰੋੜ ਰੁਪਏ ਦਾ ਬਜਟ ਪਿਛਲੀਆਂ ਸਰਕਾਰਾਂ ਵੇਲੇ ਰਿਹਾ, ਉਹ ਅਸੀਂ ਬਾਈ ਸੌ ਕਰੋੜ ਦਾ ਬਜਟ ਕਰਤਾ, ਕਿਉਂਕਿ ਅੱਜ ਜ਼ਰੂਰਤ ਇਸ ਚੀਜ਼ ਦੀ ਆ ਪੰਜਾਬ ਨੂੰ। ਸੋ ਸਰਕਾਰ ਨੇ ਉਸ ਪਾਸੇ ਵੱਲ ਧਿਆਨ ਦਿੱਤਾ ਹੈ ਅਤੇ ਲੋਕੀ ਇਸ ਗੱਲ 'ਤੇ ਬੜੀ ਖੁਸ਼ ਵੀ ਨੇ ਅਤੇ ਸਰਕਾਰ ਦਾ ਸਾਥ ਵੀ ਦੇ ਰਹੇ ਨੇ। ਸੋ ਇਸ ਕਰਕੇ ਜਿੱਥੇ ਵੀ ਅਸੀਂ ਜਿਹੜੇ ਵੀ ਫੀਲਡ ਦੇ ਵਿੱਚ, ਜਿਹੜੇ ਖੇਤਰ ਦੇ ਵਿੱਚ, ਭਾਵੇਂ ਪੜ੍ਹਾਈ ਦਾ ਖੇਤਰ ਲਾ ਲਓ ਬੱਚਿਆਂ ਦੀ ਦਾ, ਹਰ ਰੋਜ਼ ਅਸੀਂ ਟੀਚਰਾਂ ਨੂੰ ਟ੍ਰੇਨਿੰਗ ਲੈਣ ਦੇ ਲਈ ਦੂਜੇ ਦੇਸ਼ਾਂ ਦੇ ਵਿੱਚ ਭੇਜ ਰਹੇ ਹਾਂ। ਮੈਡੀਕਲ ਫੈਸਿਲਿਟੀ ਦੀ ਗੱਲ ਕਰ ਲਓ, ਪਰ ਨਾਲ ਇਹ ਵੀ ਹੈ ਕਿ ਕੇਂਦਰ ਦੀ ਸਰਕਾਰ ਹੈ ਜਿਹੜੀ, ਉਹ ਸਾਡੇ ਰਾਹ 'ਚ ਰੋੜੇ ਅਟਕਾ ਰਹੀ ਹੈ, ਸਾਡੇ ਪੈਸੇ ਰੋਕੇ ਜਾ ਰਹੇ ਨੇ, ਸਾਡੇ ਆਰ ਡੀ ਐਫ ਰੋਕੇ ਜਾ ਰਹੇ ਨੇ ਤਾਂ ਕਿ ਅਸੀਂ ਲੋਕਾਂ ਦੇ ਕੰਮ ਨਾ ਕਰ ਸਕੀਏ। ਹੁਣ ਜਿਹੜੀ ਬਵੰਜਾ ਹਜ਼ਾਰ ਨੌਕਰੀ ਦਿੱਤੀ ਹੈ, ਇੱਕ ਇਤਿਹਾਸ ਬਣ ਗਿਆ ਪੰਜਾਬ ਦੇ ਵਿੱਚ। ਲੋਕਾਂ ਦੀ ਸੋਚ ਬਦਲਤੀ ਹੈ ਕਿ ਨੌਕਰੀ ਬਿਨਾਂ ਪੈਸੇ ਤੇ ਬਿਨਾਂ ਸਿਫਾਰਿਸ਼ ਮਿਲ ਸਕਦੀ ਹੈ। ਇਹ ਲੋਕਾਂ ਦੀ ਸੋਚ ਹੀ ਨਹੀਂ ਰਹੀ ਤੀ, ਅਸੀਂ ਇਹ ਸੋਚ ਬਦਲਤੀ। ਅੱਜ ਬੱਚੇ ਪੜ੍ਹਾਈ ਵੱਲ ਮੁੜ ਪਏ, ਅੱਜ ਬੱਚੇ ਦੁਬਾਰੇ ਪੜ੍ਹਨ ਲੱਗ ਗਏ, ਮਾਂ ਬਾਪ ਬੱਚਿਆਂ ਨੂੰ ਪੜ੍ਹਾਉਣ ਲੱਗ ਗਏ, ਕਿਉਂਕਿ ਯਕੀਨ ਹੋ ਗਿਆ ਕਿ ਸਾਨੂੰ ਵੀ ਬੱਚਿਆਂ ਨੂੰ ਨੌਕਰੀ ਮਿਲ ਜਾਣੀ ਹੈ। ਨਹੀਂ ਤੇ ਹਾਲਾਤ ਇਹ ਬਣ ਗਏ ਸੀ, ਇਹ ਲੋਕਾਂ ਨੂੰ ਰਹੀ ਨਹੀਂ ਤੀ ਵੀ ਕਦੇ ਗਰੀਬ ਬੰਦੇ ਆ, ਸਾਨੂੰ ਕਿੱਥੇ ਨੌਕਰੀ ਮਿਲਣੀ ਹੈ। ਸੋ ਅਸੀਂ ਇਹ ਟੀਚਾ ਹੋਰ ਵੀ ਅੱਗੇ ਲੈ ਕੇ ਜਾਵਾਂਗੇ, ਪਰ ਕੇਂਦਰ ਸਰਕਾਰ ਨੂੰ ਇਸ ਚੀਜ਼ ਦੀ ਚਿੰਤਾ ਹੈ ਵੀ ਇਹ ਕੁਛ ਨਾ ਕਰ ਸਕਣ। ਇਹ ਇੱਕ ਸੰਘੀ ਢਾਂਚੇ ਦੇ ਲਈ ਬਹੁਤ ਵੱਡਾ ਖਤਰਾ ਨੇ, ਇਹ ਠੇਸ ਪਹੁੰਚਾ ਰਹੇ ਨੇ। ਨਹੀਂ, ਕੇਂਦਰ ਸਰਕਾਰ ਨੂੰ ਸਹਿਯੋਗ ਕਰਨਾ ਚਾਹੀਦਾ, ਉਹ ਸਹਿਯੋਗ ਨਹੀਂ ਕਰ ਰਹੇ, ਬਲਕਿ ਸਾਨੂੰ ਰੋਕਿਆ ਜਾ ਰਿਹਾ। ਪਰ ਫਿਰ ਵੀ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਅੱਗੇ ਵਧ ਰਹੇ ਹਾਂ ਅਤੇ ਪੰਜਾਬ ਦੇ ਭਲੇ ਦੇ ਲਈ, ਰੰਗਲਾ ਪੰਜਾਬ ਬਣਾਉਣ ਦੇ ਲਈ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ, ਅਸੀਂ ਉਹਨੂੰ ਪੂਰਾ ਕਰਨ ਜਾ ਰਹੇ ਹਾਂ।